ਚਾਚੋਕੀ ਪਿੰਡ ਦੇ ਸਰਕਾਰੀ ਕੰਨਿਆ ਹਾਈ ਸਕੂਲ ਵਿਖੇ ਮਾਈਕਰੋ ਫਾਈਨੈਂਸ ਲੋਨ ਅਤੇ ਬੀਮਾ ਨੀਤੀਆਂ ਤੇ ਇੱਕ ਮਹੱਤਵਪੂਰਨ ਜਾਗਰੂਕਤਾ ਸੈਸ਼ਨ ਆਯੋਜਿਤ ਕੀਤਾ ਗਿਆ।
ਹਾਂਜੀ ਸਰ।
ਹਾਂਜੀ, ਅੱਜ ਲਵਲੀ ਯੂਨੀਵਰਸਿਟੀ ਦੇ ਸਟੂਡੈਂਟਸ ਵੱਲੋਂ ਸਰਕਾਰੀ ਕੰਨਿਆ ਹਾਈ ਸਕੂਲ ਚਾਚੋਕੀ ਵਿਖੇ ਵੂਮਨ ਲੇਡੀਜ਼ ਸਸ਼ਸਤਰੀਕਰਨ ਜਿਹਨੂੰ ਬੋਲਦੇ ਆ, ਉਹਦੇ ਲਈ ਇੱਕ ਪ੍ਰੋਜੈਕਟ ਕੀਤਾ ਗਿਆ, ਜਿਸ ਦੇ ਵਿੱਚ ਸਕੂਲ ਦੇ ਆਲੇ ਦੁਆਲੇ ਜਿੰਨੇ ਵੀ ਬੱਚੇ ਰਹਿੰਦੇ, ਉਹਨਾਂ ਦੀਆਂ ਮਦਰਸ ਨੂੰ ਸਕੂਲ ਦੇ ਵਿੱਚ ਬੁਲਾ ਕੇ ਇਸ ਸੰਬੰਧੀ ਜਾਗਰੂਕ ਕੀਤਾ ਗਿਆ ਕਿ ਕਿਸ ਤਰ੍ਹਾਂ ਉਹ ਆਪਣੇ ਪੈਰਾਂ ਤੇ ਖੜੀਆਂ ਹੋ ਸਕਦੀਆਂ ਹਨ, ਕਿਹੜੀ ਕਿਹੜੀਆਂ ਸਰਕਾਰੀ ਸਕੀਮਾਂ ਜਿਨ੍ਹਾਂ ਵਿੱਚ ਉਹਨਾਂ ਨੂੰ ਲੋਨ ਛੋਟੇ ਛੋਟੇ ਮਿਲ ਸਕਦੇ ਆ ਔਰ ਕਿਹੜੀਆਂ ਸਕੀਮਾਂ ਇਹੋ ਜਿਹੀਆਂ ਜਿਨ੍ਹਾਂ ਦੇ ਵਿੱਚ ਉਹ ਆਪਣੀਆਂ ਫੈਮਿਲੀ ਨੂੰ ਸਿਕਿਉਰ ਕਰਨ ਲਈ LIC ਦੀਆਂ ਪਾਲਿਸੀਜ਼ ਲੈ ਸਕਦੇ ਆ। ਤੋ ਇਹ ਬੱਚਿਆਂ ਦਾ, ਲਵਲੀ ਯੂਨੀਵਰਸਿਟੀ ਵਾਲਿਆਂ ਦਾ ਬਹੁਤ ਵਧੀਆ ਉਪਰਾਲਾ ਸੀ, ਜਿਹਦੇ ਨਾਲ ਪੇਰੈਂਟਸ ਸਾਰੇ ਬਹੁਤ ਖੁਸ਼ ਹੋ ਕੇ ਗਏ ਕਿ ਉਹਨਾਂ ਨੇ ਇਹ ਇੱਥੇ ਤਕਰੀਬਨ ਬਹੁਤ ਕੁਝ ਸਿੱਖਿਆ ਪੇਰੈਂਟਸ ਨੇ ਵੀ ਆ ਕੇ, ਔਰ ਉਹਨਾਂ ਨੇ ਇਹ ਸੋਚਿਆ ਤੇ ਦੱਸਿਆ ਕਿ ਅਸੀਂ ਵੀ ਆਪਣੇ ਪੈਰਾਂ ਤੇ ਖੜੇ ਹੋ ਕੇ ਆਪਣੀਆਂ ਫੈਮਿਲੀਜ਼ ਦੀ ਮਦਦ ਕਰਨਾ ਚਾਹੁੰਦੇ ਹਾਂ। ਤੋ ਇਹ ਉਹਨਾਂ ਦਾ ਬਹੁਤ ਵਧੀਆ ਪ੍ਰੋਜੈਕਟ ਸੀਗਾ। ਮੈਂ ਸਕੂਲ ਵੱਲੋਂ ਇਹਨਾਂ ਦਾ ਬਹੁਤ ਧੰਨਵਾਦੀ ਹਾਂ। Thank you.
ਹਾਂਜੀ।
ਸੋ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਸਾਡੇ ਵੱਲੋਂ। ਅਸੀਂ ਐਲਪੀਯੂ ਦੇ ਸਟੂਡੈਂਟ, ਅਸੀਂ ਇਹ ਜਿਹੜਾ ਇਵੈਂਟ ਆ ਚਾਚੋਕੀ ਸਕੂਲ ਪ੍ਰਾਇਮਰੀ ਜਿਹੜਾ ਗਰਲਸ ਸਕੂਲ ਆ, ਅਸੀਂ ਇਵੈਂਟ ਕੀਤਾ ਤੇ awareness session of micro finance loans and insurance policies, ਜੋ ਕਿ ਅਸੀਂ ਔਰਤਾਂ ਲਈ ਸੈਸ਼ਨ ਕੀਤਾ ਤੇ ਅਸੀਂ ਜਾਗਰੂਕਤਾ ਲਈ ਕੀਤਾ ਕਿ ਉਹਨਾਂ ਨੂੰ ਪਤਾ ਲੱਗੇ ਕਿ ਉਹਨਾਂ ਨੇ ਬੀਮਾ ਪਾਲਿਸੀਜ਼ ਆਪਣੇ ਲਈ ਤੇ ਆਪਣੇ ਪਰਿਵਾਰ ਲਈ ਕਿੱਦਾਂ ਲੈਣੀਆਂ ਤੇ ਮਾਈਕਰੋ ਫਾਈਨੈਂਸ ਲੋਨ ਜੋ ਕਿ ਛੋਟੇ ਛੋਟੇ ਲੋਨ ਹੁੰਦੇ ਆ, ਜੋ ਕਿ ਉਹ ਆਪਣੇ ਕਾਰੋਬਾਰ ਲਈ ਕਿੱਦਾਂ ਅੱਗੇ ਜਾ ਕੇ ਕੰਮ ਕਰ ਸਕਦੇ ਆ, ਉਸ ਬਾਰੇ ਅਸੀਂ ਇਹਨਾਂ ਨੂੰ ਜਾਣਕਾਰੀ ਦਿੱਤੀ। So thank you so much ਸਾਡੇ ਇਵੈਂਟ ਲਈ ਆਉਣ ਦੇ ਲਈ। Thank you.
ਬਾਤ ਕਰਦੇ ਆ। ਮੈਂ ਸੋਚਦੀ ਆ ਕਿ ਜੋ ਜੋ ਮੈਮ ਨੇ, ਸਰ ਨੇ ਤੁਹਾਨੂੰ ਦੱਸਿਆ, ਉਹ ਸਾਰੀ ਚੀਜ਼ਾਂ ਤੁਹਾਨੂੰ ਲਗਾ ਵੀ ਹੈਲਪ ਕਰੇਗੀ ਅੱਗੇ ਫਿਊਚਰ 'ਚ ਲੋਨ ਲੈਣਾ ਹੋਏ ਜਾਂ ਇੰਸ਼ੋਰੈਂਸ ਪਾਲਿਸੀ ਕਰਾਣੀ ਹੋਏ। ਤੇ Mrs Renu ma'am, Mrs Meena ma'am and ਸਾਡੇ sir, principal sir Inderjit sir ਜੀ, thank you so much sir, ਆਪ ਤੁਸੀਂ ਇੱਥੇ ਆਏ ਤੇ ਮੈਂ ਇਸ ਨਾਲ ਇਸ ਇਵੈਂਟ ਦਾ ਸਮਾਪਨ ਕਰਦੀ ਹਾਂ। ਸਤਿ ਸ਼੍ਰੀ ਅਕਾਲ।
ਚਾਚੋਕੀ ਪਿੰਡ ਦੇ ਸਰਕਾਰੀ ਕੰਨਿਆ ਹਾਈ ਸਕੂਲ ਵਿਖੇ ਮਾਈਕਰੋ ਫਾਈਨੈਂਸ ਲੋਨ ਅਤੇ ਬੀਮਾ ਨੀਤੀਆਂ ਤੇ ਇੱਕ ਮਹੱਤਵਪੂਰਨ ਜਾਗਰੂਕਤਾ ਸੈਸ਼ਨ ਆਯੋਜਿਤ ਕੀਤਾ ਗਿਆ।
ਹਾਂਜੀ ਸਰ।
ਹਾਂਜੀ, ਅੱਜ ਲਵਲੀ ਯੂਨੀਵਰਸਿਟੀ ਦੇ ਸਟੂਡੈਂਟਸ ਵੱਲੋਂ ਸਰਕਾਰੀ ਕੰਨਿਆ ਹਾਈ ਸਕੂਲ ਚਾਚੋਕੀ ਵਿਖੇ ਵੂਮਨ ਲੇਡੀਜ਼ ਸਸ਼ਸਤਰੀਕਰਨ ਜਿਹਨੂੰ ਬੋਲਦੇ ਆ, ਉਹਦੇ ਲਈ ਇੱਕ ਪ੍ਰੋਜੈਕਟ ਕੀਤਾ ਗਿਆ, ਜਿਸ ਦੇ ਵਿੱਚ ਸਕੂਲ ਦੇ ਆਲੇ ਦੁਆਲੇ ਜਿੰਨੇ ਵੀ ਬੱਚੇ ਰਹਿੰਦੇ, ਉਹਨਾਂ ਦੀਆਂ ਮਦਰਸ ਨੂੰ ਸਕੂਲ ਦੇ ਵਿੱਚ ਬੁਲਾ ਕੇ ਇਸ ਸੰਬੰਧੀ ਜਾਗਰੂਕ ਕੀਤਾ ਗਿਆ ਕਿ ਕਿਸ ਤਰ੍ਹਾਂ ਉਹ ਆਪਣੇ ਪੈਰਾਂ ਤੇ ਖੜੀਆਂ ਹੋ ਸਕਦੀਆਂ ਹਨ, ਕਿਹੜੀ ਕਿਹੜੀਆਂ ਸਰਕਾਰੀ ਸਕੀਮਾਂ ਜਿਨ੍ਹਾਂ ਵਿੱਚ ਉਹਨਾਂ ਨੂੰ ਲੋਨ ਛੋਟੇ ਛੋਟੇ ਮਿਲ ਸਕਦੇ ਆ ਔਰ ਕਿਹੜੀਆਂ ਸਕੀਮਾਂ ਇਹੋ ਜਿਹੀਆਂ ਜਿਨ੍ਹਾਂ ਦੇ ਵਿੱਚ ਉਹ ਆਪਣੀਆਂ ਫੈਮਿਲੀ ਨੂੰ ਸਿਕਿਉਰ ਕਰਨ ਲਈ LIC ਦੀਆਂ ਪਾਲਿਸੀਜ਼ ਲੈ ਸਕਦੇ ਆ। ਤੋ ਇਹ ਬੱਚਿਆਂ ਦਾ, ਲਵਲੀ ਯੂਨੀਵਰਸਿਟੀ ਵਾਲਿਆਂ ਦਾ ਬਹੁਤ ਵਧੀਆ ਉਪਰਾਲਾ ਸੀ, ਜਿਹਦੇ ਨਾਲ ਪੇਰੈਂਟਸ ਸਾਰੇ ਬਹੁਤ ਖੁਸ਼ ਹੋ ਕੇ ਗਏ ਕਿ ਉਹਨਾਂ ਨੇ ਇਹ ਇੱਥੇ ਤਕਰੀਬਨ ਬਹੁਤ ਕੁਝ ਸਿੱਖਿਆ ਪੇਰੈਂਟਸ ਨੇ ਵੀ ਆ ਕੇ, ਔਰ ਉਹਨਾਂ ਨੇ ਇਹ ਸੋਚਿਆ ਤੇ ਦੱਸਿਆ ਕਿ ਅਸੀਂ ਵੀ ਆਪਣੇ ਪੈਰਾਂ ਤੇ ਖੜੇ ਹੋ ਕੇ ਆਪਣੀਆਂ ਫੈਮਿਲੀਜ਼ ਦੀ ਮਦਦ ਕਰਨਾ ਚਾਹੁੰਦੇ ਹਾਂ। ਸੋ ਇਹ ਉਹਨਾਂ ਦਾ ਬਹੁਤ ਵਧੀਆ ਪ੍ਰੋਜੈਕਟ ਸੀਗਾ। ਮੈਂ ਸਕੂਲ ਵੱਲੋਂ ਇਹਨਾਂ ਦਾ ਬਹੁਤ ਧੰਨਵਾਦੀ ਹਾਂ। Thank you.
ਹਾਂਜੀ।
ਸੋ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਾਡੇ ਵੱਲੋਂ ਅਸੀਂ ਐਲਪੀਯੂ ਦੇ ਸਟੂਡੈਂਟ, ਅਸੀਂ ਇਹ ਜਿਹੜਾ ਇਵੈਂਟ ਆ, ਚਾਚੋਕੀ ਸਕੂਲ ਪ੍ਰਾਇਮਰੀ ਜਿਹੜਾ ਗਰਲਸ ਸਕੂਲ ਆ, ਅਸੀਂ ਇਵੈਂਟ ਕੀਤਾ ਤੇ awareness session of micro finance loans and insurance policies, ਜੋ ਕਿ ਅਸੀਂ ਔਰਤਾਂ ਲਈ ਸੈਸ਼ਨ ਕੀਤਾ ਤੇ ਅਸੀਂ ਜਾਗਰੂਕਤਾ ਲਈ ਕੀਤਾ ਕਿ ਉਹਨਾਂ ਨੂੰ ਪਤਾ ਲੱਗੇ ਕਿ ਉਹਨਾਂ ਨੇ ਬੀਮਾ ਪਾਲਿਸੀਜ਼ ਆਪਣੇ ਲਈ ਤੇ ਆਪਣੇ ਪਰਿਵਾਰ ਲਈ ਕਿੱਦਾਂ ਲੈਣੀਆਂ ਤੇ ਮਾਈਕਰੋ ਫਾਈਨੈਂਸ ਲੋਨ, ਜੋ ਕਿ ਛੋਟੇ ਛੋਟੇ ਲੋਨ ਹੁੰਦੇ ਆ, ਜੋ ਕਿ ਉਹ ਆਪਣੇ ਕਾਰੋਬਾਰ ਲਈ ਕਿੱਦਾਂ ਅੱਗੇ ਜਾ ਕੇ ਕੰਮ ਕਰ ਸਕਦੇ ਆ, ਉਸ ਬਾਰੇ ਅਸੀਂ ਇਹਨਾਂ ਨੂੰ ਜਾਣਕਾਰੀ ਦਿੱਤੀ। So thank you so much ਸਾਡੇ ਇਵੈਂਟ ਲਈ ਆਉਣ ਦੇ ਲਈ। Thank you.
ਬਾਤ ਕਰਦੇ ਆ। ਮੈਂ ਸੋਚਦੀ ਹਾਂ ਕਿ ਜੋ ਜੋ ਮੈਮ ਨੇ, ਸਰ ਨੇ ਤੁਹਾਨੂੰ ਦੱਸਿਆ, ਉਹ ਸਾਰੀ ਚੀਜ਼ਾਂ ਤੁਹਾਨੂੰ ਲਗਾ ਦੇ ਹੈਲਪ ਕਰੇਗੀ ਅੱਗੇ ਫਿਊਚਰ 'ਚ ਲੋਨ ਲੈਣਾ ਹੋਏ ਜਾਂ ਇੰਸ਼ੋਰੈਂਸ ਪਾਲਿਸੀ ਕਰਾਣੀ ਹੋਏ। ਤੇ Mrs Renu ma'am, Mrs Meena ma'am and ਸਾਡੇ sir, principal sir Inderjit sir ਜੀ, thank you so much sir, ਆਪ ਤੁਸੀਂ ਲੋਕ ਇੱਥੇ ਆਏ ਤੇ ਮੈਂ ਇਸ ਨਾਲ ਇਸ ਇਵੈਂਟ ਦਾ ਸਮਾਪਨ ਕਰਦੀ ਹਾਂ। ਸਤਿ ਸ਼੍ਰੀ ਅਕਾਲ।
ਚਾਚੋਕੀ ਪਿੰਡ ਦੇ ਸਰਕਾਰੀ ਕੰਨਿਆ ਹਾਈ ਸਕੂਲ ਵਿਖੇ ਮਾਈਕਰੋ ਫਾਈਨੈਂਸ ਲੋਨ ਅਤੇ ਬੀਮਾ ਨੀਤੀਆਂ ਤੇ ਇੱਕ ਮਹੱਤਵਪੂਰਨ ਜਾਗਰੂਕਤਾ ਸੈਸ਼ਨ ਆਯੋਜਿਤ ਕੀਤਾ ਗਿਆ।
ਹਾਂਜੀ ਸਰ।
ਹਾਂਜੀ, ਅੱਜ ਲਵਲੀ ਯੂਨੀਵਰਸਿਟੀ ਦੇ ਸਟੂਡੈਂਟਸ ਵੱਲੋਂ ਸਰਕਾਰੀ ਕੰਨਿਆ ਹਾਈ ਸਕੂਲ ਚਾਚੋਕੀ ਵਿਖੇ ਵੂਮਨ ਲੇਡੀਜ਼ ਸਸ਼ਸਤਰੀਕਰਨ ਜਿਹਨੂੰ ਬੋਲਦੇ ਆ, ਉਹਦੇ ਲਈ ਇੱਕ ਪ੍ਰੋਜੈਕਟ ਕੀਤਾ ਗਿਆ, ਜਿਸ ਦੇ ਵਿੱਚ ਸਕੂਲ ਦੇ ਆਲੇ ਦੁਆਲੇ ਜਿੰਨੇ ਵੀ ਬੱਚੇ ਰਹਿੰਦੇ, ਉਹਨਾਂ ਦੀਆਂ ਮਦਰਸ ਨੂੰ ਸਕੂਲ ਦੇ ਵਿੱਚ ਬੁਲਾ ਕੇ ਇਸ ਸੰਬੰਧੀ ਜਾਗਰੂਕ ਕੀਤਾ ਗਿਆ ਕਿ ਕਿਸ ਤਰ੍ਹਾਂ ਉਹ ਆਪਣੇ ਪੈਰਾਂ ਤੇ ਖੜੀਆਂ ਹੋ ਸਕਦੀਆਂ ਹਨ, ਕਿਹੜੀ ਕਿਹੜੀਆਂ ਸਰਕਾਰੀ ਸਕੀਮਾਂ ਜਿਨ੍ਹਾਂ ਵਿੱਚ ਉਹਨਾਂ ਨੂੰ ਲੋਨ ਛੋਟੇ ਛੋਟੇ ਮਿਲ ਸਕਦੇ ਆ ਔਰ ਕਿਹੜੀਆਂ ਸਕੀਮਾਂ ਇਹੋ ਜਿਹੀਆਂ ਜਿਨ੍ਹਾਂ ਦੇ ਵਿੱਚ ਉਹ ਆਪਣੀਆਂ ਫੈਮਿਲੀ ਨੂੰ ਸਿਕਿਉਰ ਕਰਨ ਲਈ LIC ਦੀਆਂ ਪਾਲਿਸੀਜ਼ ਲੈ ਸਕਦੇ ਆ। ਸੋ ਇਹ ਬੱਚਿਆਂ ਦਾ, ਲਵਲੀ ਯੂਨੀਵਰਸਿਟੀ ਵਾਲਿਆਂ ਦਾ ਬਹੁਤ ਵਧੀਆ ਉਪਰਾਲਾ ਸੀ, ਜਿਹਦੇ ਨਾਲ ਪੇਰੈਂਟਸ ਸਾਰੇ ਬਹੁਤ ਖੁਸ਼ ਹੋ ਕੇ ਗਏ ਕਿ ਉਹਨਾਂ ਨੇ ਇਹ ਇੱਥੇ ਤਕਰੀਬਨ ਬਹੁਤ ਕੁਝ ਸਿੱਖਿਆ ਪੇਰੈਂਟਸ ਨੇ ਵੀ ਆ ਕੇ, ਔਰ ਉਹਨਾਂ ਨੇ ਇਹ ਸੋਚਿਆ ਤੇ ਦੱਸਿਆ ਕਿ ਅਸੀਂ ਵੀ ਆਪਣੇ ਪੈਰਾਂ ਤੇ ਖੜੇ ਹੋ ਕੇ ਆਪਣੀਆਂ ਫੈਮਿਲੀਜ਼ ਦੀ ਮਦਦ ਕਰਨਾ ਚਾਹੁੰਦੇ ਹਾਂ। ਸੋ ਇਹ ਉਹਨਾਂ ਦਾ ਬਹੁਤ ਵਧੀਆ ਪ੍ਰੋਜੈਕਟ ਸੀਗਾ। ਮੈਂ ਸਕੂਲ ਵੱਲੋਂ ਇਹਨਾਂ ਦਾ ਬਹੁਤ ਧੰਨਵਾਦੀ ਹਾਂ। Thank you.
ਹਾਂਜੀ।
ਸੋ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਾਡੇ ਵੱਲੋਂ ਅਸੀਂ ਐਲਪੀਯੂ ਦੇ ਸਟੂਡੈਂਟ, ਅਸੀਂ ਇਹ ਜਿਹੜਾ ਇਵੈਂਟ ਆ, ਚਾਚੋਕੀ ਸਕੂਲ ਪ੍ਰਾਇਮਰੀ ਜਿਹੜਾ ਗਰਲਸ ਸਕੂਲ ਆ, ਅਸੀਂ ਇਵੈਂਟ ਕੀਤਾ ਤੇ awareness session of micro finance loans and insurance policies, ਜੋ ਕਿ ਅਸੀਂ ਔਰਤਾਂ ਲਈ ਸੈਸ਼ਨ ਕੀਤਾ ਤੇ ਅਸੀਂ ਜਾਗਰੂਕਤਾ ਲਈ ਕੀਤਾ ਕਿ ਉਹਨਾਂ ਨੂੰ ਪਤਾ ਲੱਗੇ ਕਿ ਉਹਨਾਂ ਨੇ ਬੀਮਾ ਪਾਲਿਸੀਜ਼ ਆਪਣੇ ਲਈ ਤੇ ਆਪਣੇ ਪਰਿਵਾਰ ਲਈ ਕਿੱਦਾਂ ਲੈਣੀਆਂ ਤੇ ਮਾਈਕਰੋ ਫਾਈਨੈਂਸ ਲੋਨ, ਜੋ ਕਿ ਛੋਟੇ ਛੋਟੇ ਲੋਨ ਹੁੰਦੇ ਆ, ਜੋ ਕਿ ਉਹ ਆਪਣੇ ਕਾਰੋਬਾਰ ਲਈ ਕਿੱਦਾਂ ਅੱਗੇ ਜਾ ਕੇ ਕੰਮ ਕਰ ਸਕਦੇ ਆ, ਉਸ ਬਾਰੇ ਅਸੀਂ ਇਹਨਾਂ ਨੂੰ ਜਾਣਕਾਰੀ ਦਿੱਤੀ। So thank you so much ਸਾਡੇ ਇਵੈਂਟ ਲਈ ਆਉਣ ਦੇ ਲਈ। Thank you.
ਬਾਤ ਕਰਦੇ ਆ। ਮੈਂ ਸੋਚਦੀ ਹਾਂ ਕਿ ਜੋ ਜੋ ਮੈਮ ਨੇ, ਸਰ ਨੇ ਤੁਹਾਨੂੰ ਦੱਸਿਆ, ਉਹ ਸਾਰੀ ਚੀਜ਼ਾਂ ਤੁਹਾਨੂੰ ਲਗਾ ਦੇ ਹੈਲਪ ਕਰੇਗੀ ਅੱਗੇ ਫਿਊਚਰ 'ਚ ਲੋਨ ਲੈਣਾ ਹੋਏ ਜਾਂ ਇੰਸ਼ੋਰੈਂਸ ਪਾਲਿਸੀ ਕਰਾਣੀ ਹੋਏ। ਤੇ Mrs Renu ma'am, Mrs ਮੀਨਾ ਮੈਮ ਐਂਡ ਸਾਡੇ sir, principal sir Inderjit sir ਜੀ, thank you so much sir, ਆਪ ਤੁਸੀਂ ਲੋਕ ਇੱਥੇ ਆਏ ਤੇ ਮੈਂ ਇਸ ਨਾਲ ਇਸ ਇਵੈਂਟ ਦਾ ਸਮਾਪਨ ਕਰਦੀ ਹਾਂ। ਸਤਿ ਸ਼੍ਰੀ ਅਕਾਲ।
ਚਾਚੋਕੀ ਪਿੰਡ ਦੇ ਸਰਕਾਰੀ ਕੰਨਿਆ ਹਾਈ ਸਕੂਲ ਵਿਖੇ ਮਾਈਕਰੋ ਫਾਈਨੈਂਸ ਲੋਨ ਅਤੇ ਬੀਮਾ ਨੀਤੀਆਂ ਤੇ ਇੱਕ ਮਹੱਤਵਪੂਰਨ ਜਾਗਰੂਕਤਾ ਸੈਸ਼ਨ ਆਯੋਜਿਤ ਕੀਤਾ ਗਿਆ।
ਹਾਂਜੀ ਸਰ।
ਹਾਂਜੀ, ਅੱਜ ਲਵਲੀ।